ਜਨਮ ਦਿਨ ਤਾਂ ਹਰ ਇੱਕ ਮਨਾਉਂਦਾ ਹੈ, ਪਰ ਜਨਮ ਦਿਨ ਮਨਾਉਣ ਦਾ ਵੱਖਰਾ ਤਰੀਕਾ ਇਸ DSP ਨੇ ਦੱਸਿਆ ਕਿ ਜਦੋਂ ਵੀ ਤੁਸੀਂ ਜਨਮ ਦਿਨ ਮਨਾਉਣਾ ਤਾਂ ਲੋਕ ਉਹ ਚੁਣਨੇ ਆ ਜਿਨ੍ਹਾਂ ਦੇ ਕਦੇ ਖੁਸ਼ੀ ਨਹੀਂ ਦੇਖੀ ਹੁੰਦੀ, ਤਾਂ ਉਹਨਾਂ ਦੇ ਵਿੱਚ ਜਾ ਕੇ ਜਦੋਂ ਖੁਸ਼ੀ ਮਨਾਉਂਦੇ ਆ ਤਾਂ ਉਹਨਾਂ ਨੂੰ ਜਿਹੜੀ ਖੁਸ਼ੀ ਮਿਲਦੀ ਹੈ ਉਸ ਦਾ ਕੋਈ ਟਿਕਾਣਾ ਨਹੀਂ ਹੁੰਦਾ। ਤਾਂ ਇਸੇ ਤਰ੍ਹਾਂ DSP ਨੇ ਜਿਹੜਾ ਜਨਮ ਦਿਨ ਹੈ ਉਹ ਭੱਠੇ ਤੇ ਜਾ ਕੇ ਜਿਹੜੇ ਭੱਠੇ ਤੇ ਕੰਮ ਕਰ ਰਹੇ ਲੋਕ ਨੇ, ਉਹਨਾਂ ਨੇ ਕਿਸ ਤਰੀਕੇ ਨਾਲ ਆਪਣਾ ਰੁਜ਼ਗਾਰ ਉਹ ਚਲਾਉਂਦੇ ਨੇ, ਉਹਨਾਂ ਦੇ ਨਾਲ ਪਹੁੰਚ ਕੇ ਜਨਮ ਦਿਨ ਮਨਾਉਣ ਦੀ ਕੋਸ਼ਿਸ਼ ਕੀਤੀ। ਤਾਂ ਸਭ ਤੋਂ ਪਹਿਲਾਂ ਜਿਹੜੀ ਤਸਵੀਰ ਹੈ ਵੀ ਬ- ਜਿਹੜੀਆਂ ਔਰਤਾਂ ਸੀ ਉਹ ਡਰ ਗਈਆਂ ਕਿਤੇ ਪੁਲਿਸ ਸਾਨੂੰ ਫੜਨ ਦੇ ਲਈ ਆ ਗਈ, ਪਰ ਪੁਲਿਸ ਵੀ ਜਿਹੜੀ ਅ, ਕਈ ਵਾਰ ਦਿਲਦਾਰ ਹੁੰਦੀ ਹੈ ਤੇ ਆਪਣਾ ਜਨਮ ਦਿਨ ਮਨਾਉਣ ਪਹੁੰਚਿਆ ਜਦੋਂ DSP ਤਾਂ ਉਹਨਾਂ ਦਾ ਪਹਿਲਾਂ ਰਹਿਣਾ ਸਹਿਣਾ ਦੇਖਦਾ। ਇਸ ਵੀਡੀਓ ਦੇ ਵਿੱਚ ਪਹਿਲਾਂ ਤੁਹਾਨੂੰ ਇੱਕ ਚੀਜ਼ ਸਮਝ ਆ ਜਾਏਗੀ ਵੀ ਹਾਲਾਤ ਕੀ ਕੀ ਹੁੰਦੇ ਆ ਬੰਦਿਆਂ ਦੇ। ਵੀਡੀਓ ਨੂੰ ਲਾਈਕ ਕਰਕੇ ਨਾ ਸ਼ੇਅਰ ਕਰੀ ਜਾਇਓ ਦੋਸਤੋ, ਸੋਸ਼ਲ ਮੀਡੀਆ ਤੇ ਵੀਡੀਓ ਬੜੀ ਵਾਇਰਲ ਹੋ ਰਹੀ ਆ। ਆਓ ਪਹਿਲਾਂ ਵੀਡੀਓ ਦੇਖਦੇ ਹਾਂ ਪੂਰੀ ਵੀ ਵੀਡੀਓ ਦੇ ਵਿੱਚ ਹੈ ਕੀ ਤੇ ਕਿਸ ਤਰੀਕੇ ਦੇ ਨਾਲ ਰਹਿੰਦੇ ਨੇ ਇਹ ਭੱਠੇ ਤੇ ਕੰਮ ਕਰਨ ਵਾਲੇ।
देखा जैसे तुम कल
ਆਹ ਦੇਖੋ, ਇਹ ਡਰ ਗਈ।
हम करते रहे, हमें बहुत गरीबी हालत ना हमारी।
दिखाओगे, घुमाओगे हमें घर? चलो घुमाओ।
चलो देख, हमारे सिर है तुम्हारा छुरी है, चाहे हमारा चाहे जियाया चाहे हमें मालिक का फांसा चाहे हमें फांसा, हम ठाड़ी।
कोई नहीं फंसेगा, चलो आगे ले चलो, दिखाओ तो।
ਆਹ ਦੇਖੋ ਵੀ ਕਿਵੇਂ ਰਹਿੰਦੇ ਨੇ ਜਿਹੜੇ ਭੱਠਿਆਂ ਤੇ ਕੰਮ ਕਰਦੇ ਆ, ਉਹਨਾਂ ਦਾ ਰੁਜ਼ਗਾਰ ਦੇਖੋ ਤੁਸੀਂ।
अच्छा, ये चूल्हा चौका है, यहाँ रोटी बन जाती है ऐसी गुज- ऐसी। अच्छा, आगे चलो।
आते रहे तो तुम तो ऐसे बनाते रहे।
हाँ हाँ हाँ।
हाँ, तो अब याद करो कि जैसे हम बनाते हैं।
नहीं, हम ऊंची लेकिन। अच्छा, ये इधर सोते हो? ये पंखी है, ये पंखी है, ये क्या है?
ये में सामान धरे रहते।
सामान रखे का है ना, या हवा में खिलाने हैं। बढ़िया जूता रखे हो गोल्ड स्टार। तो पानी वानी कहाँ रखते हो?
ये बोल रखी।
ਆਹ ਦੇਖੋ ਹੁਣ ਕੇਕ ਕੱਟਿਆ ਜਿਹੜਾ।
बोलो, काटो लो,
काट दे, काट दे।
पकड़ लो, तुम काटो।
काट नहीं रहती।
पकड़ लो, काटो जाओ। हाँ, ऐसे। नहीं, बस बस, इतना नहीं, थोड़ी सी, बस थोड़ी सी।
आओ इधर आओ, इधर आओ, इधर आओ।
ये केक बांटने का सबसे अच्छा तरीका।
Sir, sir cake.
ਕੋਈ ਵਿਰਲਾ ਹੀ ਹੁੰਦਾ ਹੈ ਜਿਹੜਾ ਖੁਸ਼ੀਆਂ ਦੇ ਪਲ ਇਸ ਤਰੀਕੇ ਨਾਲ ਸਾਂਝਾ ਕਰਦਾ। ਤਾਂ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੈ ਕਿ DSP ਦੀ ਨਿਮਰਤਾ ਜਿਹੜੀ ਉਹ ਸਾਫ਼-ਸਾਫ਼ ਦਿਖ ਰਹੀ ਹੈ ਤੇ ਨਾਲ ਹੀ ਲੋਕਾਂ ਦਾ ਜਿਹੜਾ ਰਹਿਣਾ ਸਹਿਣਾ, ਜਿਹੜੇ ਭੱਠੇ ਤੇ ਕੰਮ ਕਰਦੇ ਨੇ ਯਾਰ, ਉਹ ਵੀ ਉਹਨਾਂ ਉਹ ਵੀ ਇਨਸਾਨ ਹੁੰਦੇ ਨੇ। ਤਾਂ ਇੱਥੇ DSP ਨੇ ਇਹ ਵੀ ਦੱਸਿਆ ਕਿ DSP ਪਰਿਵਾਰ, ਜਿਹੜਾ DSP ਦਾ ਪਰਿਵਾਰ ਸੀ, ਉਹ ਵੀ ਭੱਠੇ ਦੇ ਉੱਪਰ ਕੰਮ ਕਰਦਾ ਸੀ, ਪਰ ਜਿਹੜੀ ਸੋਚ ਹੈ, ਮਿਹਨਤ ਹੈ, ਲਗਨ ਦੇ ਕਾਰਨ ਹੀ ਉਹ ਸਕੂਲ ਦੇ ਵਿੱਚ ਵੱਧ ਸਮਾਂ ਦਿੱਤਾ ਤੇ ਅੱਜ ਇਸ ਮੁਕਾਮ ਤੇ ਪਹੁੰਚਿਆ, DSP ਬਣਿਆ। ਪਰ ਜਿਹੜੀ ਉਹਦੀ ਸੋਚ ਹੈ ਕਿ ਇਹਨਾਂ ਲੋਕਾਂ ਨੂੰ ਵੀ ਬਦਲਿਆ ਜਾ ਸਕਦਾ, ਸਮਝਾਉਣ ਦੀ ਲੋੜ ਹੈ, ਥੋੜੀ ਮਦਦ ਕਰਨ ਦੀ ਲੋੜ ਆ। ਤਾਂ ਇਸ ਤਰ੍ਹਾਂ ਕੌਣ-ਕੌਣ ਕਰਦਾ ਉਹ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ DSP ਵੱਲੋਂ ਜਿਹੜੇ ਕੰਮ ਕੀਤੇ ਜਾ ਰਹੇ ਉਹ ਤੁਹਾਨੂੰ ਕਿਵੇਂ ਲੱਗਦੇ ਆ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।